ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਆ ਕਣਕ ਦਾ ਝਾੜ ਵਧਾਉਣ ਦਾ ਸੌਖਾ ਤਰੀਕਾ। ਤੁਸੀਂ ਇਹ ਤਜਰਬਾ ਜਿਹੜਾ ਇੱਕ ਕਿੱਲੇ 'ਚ ਕਰਕੇ ਦੇਖ ਸਕਦੇ ਹੋ ਤੇ ਅਗਲੇ ਸਾਲ ਆਪਣੀ ਸਾਰੀ ਜ਼ਮੀਨ 'ਚ ਕਰ ਸਕਦੇ ਹੋ। ਜੇ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਹਾਂ ਤਾਂ ਆਪਾਂ ਨੇ ਕੀ ਕਰਨਾ ਆ, ਪਹਿਲਾਂ ਇੱਕ ਕਿੱਲੇ ਸੁਪਰ ਸੀਡਰ ਚੱਲਣ ਤੋਂ ਪਹਿਲਾਂ ਇੱਕ ਕਿੱਲੇ 'ਚ ਵੀਹ ਕਿੱਲੋ ਕਣਕ ਦਾ ਛਿੱਟਾ ਦੇ ਦੇਣਾ ਆ ਸੁਪਰ ਸੀਡਰ ਚੱਲਣ ਤੋਂ ਪਹਿਲਾਂ। ਤੇ ਸੁਪਰ ਸੀਡਰ ਦਾ ਬੀਜ ਆ ਜਿਹੜਾ ਉਹ ਇੱਕ ਕਿੱਲੋ ਘਟਾ ਲੈਣਾ ਆ। ਜਿੱਦਾਂ ਜੇ ਅਸੀਂ ਦਸ ਕਿੱਲੋ ਦਾ ਬੀ ਪਾ ਰਹੇ ਹਾਂ ਇੱਕ ਵਿੱਘੇ ਦਾ, ਤਾਂ ਨੌ ਕਿੱਲੋ ਦਾ ਕਰ ਲੈਣਾ, ਪਰ ਵੀਹ ਕਿੱਲੋ ਕਿੱਲੇ ਦਾ ਛਿੱਟਾ ਦੇ ਦੇਣਾ ਆ ਇੱਕ ਕਿੱਲੇ 'ਚ। ਇਹ ਤਜਰਬਾ ਕੀਤਾ ਹੋਇਆ ਦੋ ਤਿੰਨ ਸਾਲ ਤੋਂ, ਬਹੁਤ ਵਧੀਆ ਆ ਇਹਦਾ। ਇਸ ਵਾਰ ਆਪਾਂ ਸਾਰੀ 'ਚ ਛਿੱਟਾ ਦਿੱਤਾ ਆ, ਪਿਛਲੇ ਸਾਲ ਆਪਾਂ ਨੇ ਇੱਕ ਕਿੱਲੇ 'ਚ ਕੀਤਾ ਸੀ ਇਹ ਤਜਰਬਾ ਤੇ ਬਹੁਤ ਫਾਇਦੇਮੰਦ ਰਿਹਾ, ਝਾੜ ਵਧਿਆ ਇਹਦੇ ਨਾਲ। ਝਾੜ ਕਿਵੇਂ ਵੱਧਦਾ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਆਹ ਖੁੱਡਾ ਸੁਪਰ ਸੀਡਰ ਦਾ, ਇੱਥੇ ਦਾਣਾ ਉੱਗਣਾ ਆ ਤੇ ਇੱਥੇ ਉੱਗਣਾ ਆ। ਜਿਹੜਾ ਆਪਾਂ ਛਿੱਟਾ ਦਿੱਤਾ ਆ ਪਹਿਲਾਂ ਸੁਪਰ ਸੀਡਰ ਚੱਲਣ ਤੋਂ, ਉਹਨੇ ਇੱਥੇ ਵੀ ਨਿਕਲਣਾ ਆ, ਇਹ ਵਿਚਕਾਰ ਵੀ ਨਿਕਲਣਾ ਆ ਖੁੱਡ ਦੇ। ਇਹਦੇ ਨਾਲ ਇਹ ਫਰਕ ਪੈ ਜਾਂਦਾ ਆ ਝਾੜ ਦਾ। ਤੇ ਤੁਸੀਂ ਇਹ ਜ਼ਰੂਰ ਕਰਕੇ ਇੱਕ ਕਿੱਲੇ ਜ਼ਰੂਰ ਕਰਕੇ ਦੇਖਣਾ ਤੇ ਅਗਲੇ ਸਾਲ ਜੇ ਤੁਹਾਨੂੰ ਫਾਇਦਾ ਲੱਗਿਆ ਤਾਂ ਆਪਣੀ ਸਾਰੀ ਜ਼ਮੀਨ 'ਚ ਤੁਸੀਂ ਕਰ ਸਕਦੇ ਹੋ। ਤੇ ਬਾਅਦ 'ਚੋਂ ਤੁਸੀਂ ਦੱਸਣਾ ਵੀ ਆ ਤੇ ਕਿਵੇਂ ਰਿਹਾ। ਮੇਰੇ ਕਹਿਣ ਤੇ ਇੱਕ ਵਾਰ ਤੁਸੀਂ ਇੱਕ ਕਿੱਲੇ 'ਚ ਇਸ ਵਾਰ ਤਜਰਬਾ ਇਹ ਜ਼ਰੂਰ ਕਰੋ ਤੇ ਅਗਲੇ ਵਾਰ ਜੇ ਤੁਹਾਨੂੰ ਚੰਗਾ ਲੱਗਦਾ ਆ, ਰਿਜ਼ਲਟ ਵਧੀਆ ਆਉਂਦਾ ਆ, ਤੇ ਅਗਲੇ ਵਾਰ ਤੁਸੀਂ ਸਾਰੀ 'ਚ ਕਰ ਸਕਦੇ ਹੋ। ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਕਿਹੜਾ ਬੀਜ ਬੀਜ ਰਹੇ ਹੋ ਇਸ ਵਾਰ ਤੇ ਪਿਛਲੇ ਵਾਰ ਕਿਹੜਾ, ਲਾਸਟ ਈਅਰ ਕਿਹੜਾ ਬੀਜ ਬੀਜਿਆ ਸੀ ਤੇ ਉਹਦਾ ਝਾੜ ਕੀ ਰਿਹਾ ਸੀ ਤੇ ਇਸ ਵਾਰ ਕਿਹੜਾ ਬੀਜ ਬੀਜ ਰਹੇ ਹੋ। ਮੇਰੇ ਹਿਸਾਬ 'ਚ ਦੋ ਜਾਂ ਤਿੰਨ ਬੀਜ ਮਿਕਸ ਕਰਕੇ ਬੀਜੋ ਤਾਂ ਰਿਜ਼ਲਟ ਉਹਦਾ ਵਧੀਆ ਆਉਂਦਾ ਆ। ਬਾਕੀ ਤੁਸੀਂ ਆਪਣਾ ਤਜਰਬਾ ਸ਼ੇਅਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੁਹਾਡਾ ਆਪਣਾ ਚੈਨਲ ਆ, ਜਾਣਕਾਰੀ ਇਹਦੇ ਤੇ ਆਪਾਂ ਵਧੀਆ ਵਧੀਆ ਦਿੰਦੇ ਰਹਾਂਗੇ। ਡਰੈਗਨ ਫਰੂਟ ਬਾਰੇ ਵੀ ਆਪਾਂ ਤੁਹਾਨੂੰ ਅੱਗੇ ਜਾਣਕਾਰੀ ਦਿਆ ਕਰਾਂਗੇ ਤੇ ਅੰਜੀਰ ਵੀ ਲਗਾ ਰਹੇ ਹਾਂ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਮਾਰਚ ਦੇ ਵਿੱਚ ਲਗਾਵਾਂਗੇ ਅੰਜੀਰ। ਧੰਨਵਾਦ ਜੀ।